ਸਪੀਕਰ ਤੇ ਕਰ ਲਿਆ, ਕਰਦੇ ਆ ਗੱਲਬਾਤ ਵੀ ਕੀ ਆ ਕੀ ਨਹੀਂ, ਘਰੇ ਪਤਾ ਕਿ ਨਹੀਂ, ਕਿਉਂਕਿ ਗਲਤ ਕੰਮ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਈ ਅਹ, ਤੁਹਾਡੀ ਕੁੜੀ ਦਾ ਕੀ ਨਾਮ ਆ ਬਈ ਅੰਕਲ ਜੀ?
ਉਹ ਰੇਨੂ ਆ ਜੀ।
ਰੀਨੂ।
ਹਾਂਜੀ।
ਰੀਨੂ ਆ ਤੇਰਾ ਨਾਂ?
ਤੁਹਾਡਾ ਨਾਂ ਰੀਨੂ ਆ?
ਹਾਂਜੀ।
ਬਈ ਅਹ, ਅੱਜ ਤੁਹਾਡੇ ਘਰੇ ਕਹਿ ਕੇ ਰੀਨੂ ਕਿੱਥੇ ਗਈ ਵੀ ਆ?
ਉਹ ਤਾਂ ਆਪਦੀ ਸਹੇਲੀ ਕੇ ਘਰੇ ਗਈ ਵੀ ਹੈ।
ਕੀ ਕਰਨਾ?
ਉਹ ਬਸ ਉੱਦਾਂ ਹੀ ਗਈ ਵੀ ਹੈਗੀ।
ਤੁਹਾਨੂੰ ਅਸੀਂ ਅੱਜ ਇੱਕ ਗੱਲ ਦੱਸਣੀ ਚਾਹੁੰਦੇ ਆ ਜੀ।
ਦੱਸੋ ਜੀ।
ਅਹ ਖਤਾਨਾ ਦੇ ਵਿੱਚ ਸੁੰਨਸਾਨ ਰ- ਸੁੰਨਾ ਰਾਹ ਸੀਗਾ ਜਮਾਂ, ਡਰੈਨ ਦੇ ਉੱਤੇ ਕਿਸੇ ਮੁੰਡੇ ਦੇ ਨਾਲ ਨਗੇਜ ਹਾਲਤ ਦੇ ਵਿੱਚ ਗੱਡੀ 'ਚ ਫੜੀ ਗਈ ਹੈ ਤੁਹਾਡੀ ਕੁੜੀ। ਫੜ ਲਈ, ਫੜ ਲਈ, ਫੜ ਲਈ, ਫੜ ਲਈ। ਅੱਜ ਇੱਕ ਜੋੜੀ ਫੜ ਲਈ ਆ ਬਈ, ਜਿਹੜੀ ਕਿ ਸੁੰਨੇ ਰਾਹਾਂ ਦੇ ਉੱਤੇ ਗੱਡੀ ਦੇ ਵਿੱਚ ਗੱਡੀ ਫੜੀ ਗਈ ਆ। ਗੱਡੀ ਤੁਹਾਡੇ ਸਾਹਮਣੇ ਤੁਹਾਨੂੰ ਦਿਖਾਉਣੇ ਆ। ਨਗੇਜ ਹਾਲਤ ਦੇ ਵਿੱਚ ਮੁੰਡਾ ਤੇ ਕੁੜੀ ਫੜੇ ਗਏ ਆ। ਕੀ ਕੰਮ ਕਰਦੇ ਸੀਗੇ, ਤੁਹਾਨੂੰ ਗੱਲਬਾਤ ਕਰਾਉਣੇ ਆ। ਗੱਡੀ ਖੜੀ ਆ ਇੱਥੇ, ਨਗੇਜ ਹਾਲਤ ਦੇ ਵਿੱਚ ਮੁੰਡਾ ਤੇ ਕੁੜੀ ਨੂੰ ਫੜਿਆ ਗਿਆ। ਤੁਹਾਡੀ ਗੱਲਬਾਤ ਕਰਾਉਣੇ ਆ। ਜਮਾਂ ਸੁੰਨਾ ਰਾਹ ਗਾ, ਡਰੈਨ ਦੇ ਉੱਤੇ ਗਲਤ ਕੰਮ ਕਰ ਰਹੇ ਸੀਗੇ। ਆਜੋ ਵੀ ਆਪਾਂ ਕਰਦੇ ਆ ਗੱਲਬਾਤ, ਜੁੜੇ ਰਹੋ, ਆਜੋ। ਲੋ ਵੀ ਦੋਸਤੋ, ਜਿਵੇਂ ਤੁਹਾਨੂੰ ਆਪਾਂ ਪਹਿਲਾਂ ਦੱਸਿਆ ਸੀਗਾ ਬਈ ਡਰੈਨ ਦੇ ਉੱਤੇ ਗਲਤ ਕੰਮ ਹੁੰਦੇ, ਤੁਹਾਨੂੰ ਆਪਾਂ ਪਹਿਲਾਂ ਦੱਸ ਚੁੱਕੇ ਆ। ਆਹ ਜੋੜੀ ਖੜੀ ਹੈ ਤੇ ਪਾਸੇ ਦੋ ਮੁੰਡੇ ਖੜੇ ਆ। ਸਾਰੀ ਕੀ ਗੱਲਬਾਤ ਹੋਈ ਆ, ਪਹਿਲਾਂ ਤਾਂ ਪੁੱਛਦੇ ਆ। ਸਤਿ ਸ਼੍ਰੀ ਅਕਾਲ ਬਈ।
ਸਤਿ ਸ਼੍ਰੀ ਅਕਾਲ ਬਈ।
ਬਈ ਜਿਵੇਂ ਮੁੰਡਾ ਤੇ ਕੁੜੀ ਖੜੇ ਆ, ਪਿੱਛੇ ਗੱਡੀ ਖੜੀ ਆ, ਚੱਕਰ ਕੀ ਹੋਇਆ ਇਹ?
ਚੱਕਰ ਕੁਛ ਨਹੀਂ ਬਈ, ਇਹ ਮੈਂ ਤਾਂ ਮੇਰਾ ਭਰਾ ਇੱਥੇ ਰੇਹ ਪਾਈ ਜਾਂਦੇ ਸੀਗੇ ਖੇਤ ਤੇ ਇੱਥੇ ਗੱਡੀ ਆ ਕੇ ਰੁਕੀ ਆ।
ਖੇਤ? ਹਾਂ। ਹਾਂ।
ਅਸੀਂ ਚੱਲ ਅਸੀਂ ਅਸੀਂ ਕਿਹਾ ਚੱਲ ਮੁੰਡੇ ਹੋਣਗੇ, ਠੀਕ ਹੈ, ਕੋਈ ਨਿਕਲਿਆ ਨਹੀਂ ਬਾਹਰ।
ਹਾਂ। ਠੀਕ ਹੈ।
ਤੇ ਥੋੜ੍ਹੇ ਕੁ ਟਾਈਮ ਬਾਅਦ ਅਸੀਂ ਪਾਣੀ ਪੀਣ ਆਏ ਇੱਧਰ ਤੇ ਗੱਡੀ ਇਹ ਨਾ ਐਂ ਹਿੱਲਦੀ ਸੀ, ਐਂ ਹਿੱਲਦੀ ਸੀ, ਇਹ ਹਿੱਲਦੀ ਸੀ।
ਹਾਂ। ਅੱਛਾ, ਗੱਡੀ ਹਿੱਲ ਰਹੀ ਸੀ।
ਮੈਂ ਕਿਹਾ ਨਾ ਕੋਈ ਗ- ਕੋਈ ਗੱਲ ਤਾਂ ਨਹੀਂ ਹੋ ਗਈ।
ਹੂੰ ਹੂੰ
ਜਦੋਂ ਅਸੀਂ ਕੋਲ ਆਏ ਤੇ ਕੱਪੜੇ ਲਾ ਕੇ ਦੋਨੇ ਜਣੇ ਗਲਤ ਕੰਮ ਕਰੀ ਜਾਂਦੇ ਸੀ।
ਵੇਖੋ ਬਈ, ਬਾਈ ਦਾ ਕਹਿਣਾ ਵੀ ਸਾਡਾ ਖੇਤ ਆ ਨਾਲ ਬਈ ਸੁੰਨਸਾਨ ਹੈਗਾ ਡਰੈਨ ਤੇ, ਤੇ ਵੀ ਇਹ ਗਲਤ ਕੰਮ ਕਰੀ ਜਾਂਦੇ ਸੀ। ਬਈ ਕੋਈ ਪਹਿਲਾਂ ਵੀ ਕਿਤੇ ਆਈਆਂ ਗੱਡੀ? ਤੁਹਾਡੇ ਤਾਂ ਖੇਤ ਇੱਥੇ ਹੈਗਾ, ਤੁਸੀਂ ਤਾਂ ਆਉਂਦੇ ਜਾਂਦੇ ਨੇ, ਇਹ ਸੁੰਨਾ ਰਾਹ ਜਮਾ, ਸੁੰਨਾ ਰਾਹ ਜਮਾ।
ਸੁੰਨਾ ਰਾਹ ਬਈ, ਇੱਥੇ ਬਹੁਤ ਸਿਆਲਾਂ 'ਚ ਬਹੁਤ ਰੌਣਕ ਲੱਗੀ ਹੁੰਦੀ ਇੱਥੇ, ਬਹੁਤ ਗੱਡੀਆਂ ਆਉਂਦੀਆਂ ਬਈ, ਰੌਣਕ ਲੱਗੀ ਰਹਿੰਦੀ ਹੈ ਸਾਰਾ ਦਿਨ, ਠੀਕ ਹੈ, ਤੇ ਨਾ ਕੋਈ ਬੋਲਦਾ।
ਨਹੀਂ, ਗੱਡੀਆਂ ਆਉਂਦੀਆਂ ਇੱਥੇ ਬਹੁਤ ਤੇ
ਪਰ ਅੱਜ ਸਾਨੂੰ ਭੈੜਾ ਲੱਗਿਆ ਕਿਉਂਕਿ ਸਾਡੀਆਂ ਕੁ- ਕੁੜੀਆਂ ਬੁੜੀਆਂ ਵੀ ਆ ਜਾਂਦੀਆਂ ਖੇਤ ਕਈ ਵਾਰੀ ਹੈ ਨਾ, ਵੀ ਮਟੀ ਤੇ ਪ- ਦੀਵਾ ਦੂਆ ਲਾਉਣ ਜਾਂ ਕੋਈ ਆਪ- ਕੋਈ ਪ੍ਰੋਗਰਾਮ ਹੁੰਦਾ ਜਾਂ ਖੇਤ ਉਹੀ ਆ ਜਾਂਦੇ ਆ, ਉਦੋਂ ਆਪਾਂ ਇਹੋ ਜਿਹੀ ਕੋਈ ਗੱਲ ਦੇਖਦੇ ਹਾਂ ਤਾਂ ਭੈੜਾ ਲੱਗਦਾ।
ਕਈ ਵਾਰ ਆਏ ਹਾਂ ਵੇਖਣ ਆਏ। ਹਾਂ। ਹੂੰ ਨਹੀਂ, ਕਿਤੇ ਪਹਿਲਾਂ ਕੋਈ ਇਹੋ ਜਿਹਾ ਚਾਂਸ ਹੋਇਆ? ਤੁਸੀਂ ਪਹਿਲਾਂ ਤਾਂ ਨਹੀਂ ਕਿਤੇ ਫੜਿਆ
ਪਹਿਲਾਂ ਤਾਂ ਨਹੀਂ ਚਾਂਸ, ਪਹਿਲਾ ਚਾਂਸ ਹੀ ਹੋਇਆ, ਪਹਿਲਾਂ ਪਹਿਲਾਂ ਤੇ ਧਿਆਨ ਨਹੀਂ ਦਿੱਤਾ ਸੀ।
ਵੀ ਇਹ ਗੱਡੀਆਂ ਖੜਦੀਆਂ ਪਹਿਲਾਂ ਵੀ ਹੈ?
ਹਾਂ, ਪਹਿਲਾਂ ਵੀ ਖੜਦੇ ਆ, ਧਿਆਨ ਨਹੀਂ ਦਿੱਤਾ।
ਹੂੰ
ਪਰ ਜਦੋਂ ਇਹਨਾਂ ਨੂੰ ਪੁੱਛਿਆ, ਇਹ ਕਹਿੰਦੇ ਅਸੀਂ ਇੱਕ ਦੂਜੇ ਨਾਲ ਵਿਆਹ ਕਰਾਉਣਾ। ਹੁਣ ਦੱਸੋ, ਵਿਆਹ ਕਰਾਉਣ ਵਾਸਤੇ ਗੱਡੀਆਂ ਦੇ ਵਿੱਚ ਕਰਨਗੇ ਗਲਤ ਕੰਮ?
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਬਾਈ ਆਪਣਾ?
ਮੇਰਾ ਨਾਮ ਰਵੀਸ਼ ਕੁਮਾਰ।
ਰਜੀਵ ਕੁਮਾਰ।
ਹਾਂਜੀ।
ਬਾਈ ਇਹ ਤੁਸੀਂ ਕੀ ਕੰਮ ਫੜਿਆ ਹੈਗਾ? ਤੁਸੀਂ ਕੀ ਕਰ ਰਹੇ ਸੀ ਗੱਡੀ ਦੇ ਵਿੱਚ?
ਕੁਝ ਨਹੀਂ, ਇਹ ਤਾਂ ਬਈ ਗੱਲਾਂ ਕਰਦੇ ਬੈਠੇ।
ਗੱਲਾਂ ਕਰਦੇ ਸੀ, ਬਿਨਾਂ ਕੱਪੜੇ ਤੋਂ ਗੱਲਾਂ ਕਿਵੇਂ ਕਰਦੇ ਸੀ?
ਇਹ ਤਾਂ ਮਰੀ ਜਾਂਦੇ, ਕੱਪੜੇ ਪਾਏ ਹੋਏ ਸੀ ਬੈਠੇ।
ਨਹੀਂ ਬਈ, ਤੁਸੀਂ ਮੰਨ ਲਾ ਇਹ ਰਾਹ ਦੇ ਉੱਤੇ ਕਿਉਂ ਆਏ ਆ ਤੁਸੀਂ? ਤੁਹਾਨੂੰ ਇੱਥੇ ਕਿਹਾ ਕੀ ਤੁਹਾਨੂੰ ਮਿਲਦਾ? ਤੁਸੀਂ ਕੋਈ ਆਪਦੇ ਘਰ ਬਾਹਰ ਜਾਓ ਕਿਤੇ, ਜੇ ਗੱਲਬਾਤ ਕਰਨੀ ਹੈ ਕਿਤੇ ਹੋਟਲ 'ਚ ਬੈਠੋ।
ਨਹੀਂ ਯਾਰ ਬਾਈ, ਇਹ ਤਾਂ ਗੱਲਾਂ ਕਰਨ ਆਏ ਸੀਗੇ, ਜੇ ਉਹੋ ਜਿਹਾ ਕੰਮ ਕਰਨਾ ਹੋਵੇ ਤਾਂ ਹੋਟਲ ਬਥੇਰੇ ਆ।
ਨਹੀਂ, ਸੁੰਨੇ ਰਾਹਾਂ ਦੇ ਉੱਤੇ ਤੁਹਾਨੂੰ ਗੱਡੀ ਲੈ ਕੇ ਆਂਦੀ ਤੁਸੀਂ, ਤੁਹਾਡਾ ਮਕਸ ਮਤਲਬ ਹੀ ਨਹੀਂ ਬਣਦਾ ਇੱਥੇ ਖੜਨ ਦਾ। ਤਾਂ ਤੁਸੀਂ ਕੱਪੜੇ ਤੁਹਾਡੇ ਪਾਏ ਆ, ਕੁੜੀਏ ਕੀ ਕਹਿਣਾ, ਜਿਵੇਂ ਕੱਪੜੇ ਲਾਏ ਸੀ ਬਈ ਤੁਹਾਡੇ?
ਨਾ ਨਾ ਜੀ, ਊਈਂ ਮਾਰ ਰਹੇ ਉਹ।
ਨਹੀਂ, ਤੁਸੀਂ ਵਿਆਹ ਕਰਾਉਣਾ ਇਹਨਾਂ?
ਹਾਂਜੀ।
ਕਿੰਨੇ ਚਿਰ ਦੀ ਗੱਲਬਾਤ ਤੁਹਾਡੀ?
ਸਾਡੀ ਹੋ ਗਈ ਤਿੰਨ ਚਾਰ ਸਾਲ।
ਤਿੰਨ ਚਾਰ ਸਾਲਾਂ ਦੀ ਗੱਲ ਆ ਇਹਨਾਂ ਦੀ ਦਰਸ਼ਕੋ, ਪਰ ਵੇਖੋ ਜਮਾਂ ਸੁੰਨਾ ਰਾਹ ਤੁਹਾਨੂੰ ਪਹਿਲਾਂ ਦਿਖਾਇਆ।
ਛੋਟੇ ਭਰਾ ਛੋਟੇ ਭਰਾ ਨੂੰ ਪੁੱਛ ਲਓ ਜੀ ਕੀ ਗੱਲ ਸੀ ਸਾਰੀ।
ਬਈ ਤੂੰ ਪਹਿਲਾਂ ਤੂੰ ਵੀ ਆਉਣਾ ਰਹਿਣਾ ਖੇਤ ਕਿਵੇਂ ਤੂੰ ਪਹਿਲਾਂ ਵੀ?
ਹਾਂਜੀ ਹਾਂਜੀ
ਪਹਿਲਾਂ ਮੈਥੋਂ ਪਹਿਲਾਂ ਇਹ ਖੇਤ 'ਚ ਇਹੀ ਕੰਮ ਕਰਦਾ।
ਹਾਂ
ਇਹ ਮੈਨੂੰ ਕਹਿੰਦਾ ਸੀ ਬਾਈ, ਕਹਿੰਦਾ ਗੱਡੀਆਂ ਬਹੁਤ ਰੁਕਦੀਆਂ ਤੇ ਮੈਂ ਤਾਂ ਹੁਣ ਬਾਹਰੋਂ ਆਇਆ ਤੇ ਅੱਜ ਮੈਂ ਇਹਦੇ ਨਾਲ ਰੇਹ ਪਾਉਣ ਆਇਆ ਸੀ।
ਹੂੰ ਅੱਛਾ,
ਮੈਂ ਕਿਹਾ ਚੱਲ ਵੇਖ ਲੈਂਦੇ ਹਾਂ ਮਾੜਾ ਜਿਹਾ, ਕਿਉਂਕਿ ਬਾਹਰ ਤਾਂ ਮਾਹੌਲ ਇਦਾਂ ਦਾ ਹੀ ਆ, ਬਾਹਰ ਵੀ ਇਦਾਂ ਹੀ ਆ, ਪਰ ਉੱਥੇ ਕੋਈ ਬੋਲਦਾ ਨਹੀਂ।
ਜਾਣੀ ਕਿ ਛੋਟਾ ਵੀ ਡਰਦਾ ਸੀ।
ਤੇ ਉਹ ਵੀ ਹੁਣ ਪੰਜਾਬ ਦੇ ਵਿੱਚ ਮਾਹੌਲ ਹੋਇਆ ਪਿਆ, ਕੋਈ ਕਿਸੇ ਨੂੰ ਬੋਲਦਾ ਨਹੀਂ, ਡਰਦਾ ਅਗਲਾ। ਤੇ ਹੁਣ ਹਾਂ ਵੀ ਕੋਈ ਗੱਲ ਨਾ ਹੋ ਜੇ।
ਅਗਲਾ ਕਹਿੰਦਾ ਵੀ ਕੋਈ ਚੀਜ਼।
ਤੇ ਮੇਰਾ ਭਰਾ ਜਿਹੜਾ ਸੀਗਾ ਉਹ ਪਹਿਲਾਂ ਵੀ ਆਉਂਦਾ ਰਿਹਾ ਬਾਈ, ਕਹਿੰਦਾ ਕਹਿੰਦਾ ਪਹਿਲਾਂ ਵੀ ਗੱਡੀਆਂ ਹੁੰਦੀਆਂ ਸੀ, ਪੁੱਛੋ।
ਹਾਂ ਹੂੰ ਇਕੱਲਾ ਬੰਦਾ ਡਰਦਾ।
ਹਾਂ,
ਨਹੀਂ ਤੁਸੀਂ ਬਈ ਚੱਲ ਇਹ ਤਾਂ ਅੱਜ ਆਏ ਆ ਖੇਤ, ਤੁਸੀਂ ਪਹਿਲਾਂ ਤੁਸੀਂ ਤਾਂ ਖੇਤੀ ਕਰਦੇ ਆ,
ਆਪਦੀ ਥਾਂ ਤੇ ਖੜੇ ਕੋਈ ਡਰਦਾ।
ਹਾਂਜੀ।
ਕੀ ਕੁਛ ਕਰਦੇ ਤੁਸੀਂ? ਪਹਿਲਾਂ ਵੀ ਗੱਡੀਆਂ ਵੇਖਦੇ ਇੱਥੇ
ਬਹੁਤ ਆਉਂਦੇ ਆ ਜੀ, ਬਹੁਤ ਲਗਵੇੜਾ ਆਉਂਦੀਆਂ ਇਕੱਠੀਆਂ ਹੋ ਹੋ ਕੇ ਜੀ, ਬਹੁਤ ਮੰਡੀਰ ਆਉਂਦੀ ਹੈ ਜੀ, ਬਹੁਤ ਗੰਦ ਪਾਉਂਦੇ ਆ ਜੀ ਇੱਥੇ ਜੀ।
ਬਈ, ਯਾਨੀ ਕਿ ਤੁਸੀਂ ਨਹੀਂ ਤੁਸੀਂ ਡਰਦੇ, ਤੁਸੀਂ ਡਰਦੇ ਨਹੀਂ ਵੀ ਰੋਕਦੇ ਸੀ ਗੱਡੀ ਕੋਈ?
ਬਾਈ ਇਹ ਜਿਹਦਾ ਕੀ ਪਤਾ ਕੱਢ ਕੇ ਗੋਲੀ ਮਾਰੇ ਯਾਰ, ਪਿਸਤੌਲ ਪਸਤੂਲ ਹੋਵੇ, ਆਪਾਂ ਡਰਦੇ ਨਹੀਂ।
ਠੀਕ
ਹੁਣ ਕਈ ਵਾਰੀ ਸਾਡਾ ਨਾਲ ਪਿਓ ਵੀ ਹੁੰਦਾ ਨਾਲ ਯਾਰ, ਸਾਨੂੰ ਸ਼ਰਮ ਆਉਂਦੀ ਆ, ਇਹੋ ਜਿਹੇ ਬੰਦਿਆਂ ਨੂੰ ਬਥੇਰਾ ਰੋਕੀਦਾ ਗਾ ਵੀ ਬਾਈ ਕਿਸੇ ਪਾਸੇ ਹੋਰ ਖੇ ਖਾ ਲਓ ਜੇ ਖਾਣ ਕੋਈ ਤਾਂ।
ਠੀਕ ਹੈ ਜੀ, ਠੀਕ ਹੈ। ਅੱਛਾ,
ਤੇ ਪਰ ਵੀ ਇੱਥੇ ਗਲਤ ਗੱਲ ਆ ਮੋਟਰਾਂ ਤੇ ਆਉਣਾ ਯਾਰ ਇੱਥੇ, ਤੇ ਬਾਕੀ ਸਿਰੇ ਬਾਈ ਚੋਰੀਆਂ ਬਹੁਤ ਹੁੰਦੀਆਂ ਇੱਥੇ ਯਾਰ।
ਇਹ ਰਾਹ ਤੇ ਬਾਈ ਵੇਖੋ ਦਰਸ਼ਕੋ, ਇਹ ਕਹਿੰਦੇ ਸੁੰਨਾ ਰਾਹ ਵੀ ਚੋਰੀਆਂ ਚੱਪੀਆਂ ਵੀ ਹੁੰਦੇ ਆ, ਗੱਡੀਆਂ ਬਹੁਤ ਰੁਕਦੀਆਂ।
ਹਾਂ,
ਆਪਾਂ ਨੂੰ ਵੀ ਪਤਾ ਵੀ ਟਾਈਮ ਹੈਗਾ ਮਾੜਾ, ਵੀ ਇਕੱਲਾ ਬੰਦਾ ਗੱਡੀ ਦੇ ਨੇੜੇ ਨਹੀਂ ਹੁੰਦਾ, ਜਿਹੜਾ ਕਹਿੰਦਾ ਵੀ ਕੀ ਪਤਾ ਵਿੱਚ ਕੀ ਹੋਊਗਾ ਕੀ ਨਹੀਂ, ਵੀ ਬੰਦਾ ਡਰ ਜਾਂਦਾ। ਇਹ ਕਹਿੰਦੇ ਵੀ ਅਕਸਰ ਹੀ ਇੱਥੇ ਗੱਡੀਆਂ ਖੜਦੀਆਂ ਰਹਿੰਦੀਆਂ। ਅੱਜ ਮੇਰਾ ਭਰਾ ਵੱਡਾ ਆਇਆ ਸੀਗਾ, ਅਸੀਂ ਕਿਹਾ ਵੀ ਚੱਲ ਅੱਜ ਗੱਡੀ ਹਿੱਲੀ ਜਾਂਦੀ, ਅਸੀਂ ਕਿਹਾ ਚੱਲ ਵੇਖੀਏ ਤਾਂ ਸਹੀ ਕੀ ਹੈ। ਦੋ ਜਾਣਿਆਂ ਦਾ ਦੋ ਜਾਣੇ ਹੁੰਦੇ, ਇਕੱਲਾ ਇਕੱਲਾ ਹੀ ਹੁੰਦਾ। ਇਹਨਾਂ ਨੇ ਗੱਡੀ ਖੋਲ੍ਹੀ ਤੇ ਵਿੱਚੋਂ ਨੰਗੇਜ ਇਹ ਦੋਵੇਂ ਜੋੜੀ ਫੜੀ ਗਈ ਹੈ, ਕੱਪੜੇ ਪਾਏ ਨਹੀਂ ਸੀ। ਬਈ ਕਿੰਨੇ ਚਿਰ ਦਾ ਪਿਆਰ ਆ ਤੇਰਾ?
ਸਾਢੇ ਤਿੰਨ ਚਾਰ ਸਾਲ ਦੇ।
ਤਿੰਨ ਚਾਰ ਸਾਲਾਂ ਦਾ ਤੇਰਾ ਪਿਆਰ ਆ ਬਈ। ਘਰੇ ਪਤਾ?
ਨਹੀਂ।
ਵਿਆਹ ਕਰਾਉਣਾ ਤੂੰ?
ਹਾਂ,
ਵਿਆਹ ਤੂੰ ਕਰਾਉਣਾ?
ਪਹਿਲਾਂ ਤੂੰ ਕਹੀ ਜਾਂਦਾ ਸਾਡੇ ਘਰੇ ਪਤਾ, ਪਹਿਲਾਂ ਤੂੰ ਕਹੀ ਜਾਂਦਾ ਸਾਡੇ ਘਰੇ ਪਤਾ ਅਸੀਂ ਵਿਆਹ ਕਰਾਉਣਾ। ਕਹਿੰਦਾ ਆਹ ਗੱਡੀ ਮੇਰੇ ਉਹਨਾਂ ਨੇ ਮੇਰੇ ਸਹੁਰੇ ਨੇ ਦਿੱਤੀ ਆ ਮੈਨੂੰ, ਹਜੇ ਕਹਿੰਦਾ ਸਾਡਾ ਵਿਆਹ ਹੋਣਾ, ਕਹਿੰਦਾ ਪਹਿਲਾਂ ਹੀ ਸਾਨੂੰ ਗੱਡੀ ਦੇ ਦਿੱਤੀ।
ਅੱਛਾ ਹੂੰ
ਕਹਿੰਦਾ ਅਸੀਂ ਤਾਂ ਘੁੰਮਣ ਆਏ ਸੀਗੇ।
ਨਹੀਂ ਘੁੰਮਣ ਨੂੰ ਬਈ ਇਹ ਸ਼ਿਮਲਾ?
ਆਹ ਸਿਰੇ ਦਾ ਗੰਦਾ ਨਾਲਾ ਜਾਂਦਾ ਇੱਥੋਂ,
ਸ਼ਿਮਲਾ ਹੀ ਆ ਬਾਈ ਆ ਸਾਡੇ
ਹਾਂ ਹਾਂ
ਠੀਕ ਹੈ, ਕੱਚੀ ਪਈ ਆ ਤੇ ਆਹ ਖਤਾਨਾਂ ਵਿੱਚ ਗੱਡੀ ਲਿਆ ਕੇ ਰੋਕ ਲਈ ਇਹਨਾਂ ਨੇ।
ਹਾਂ।
ਤੇ ਇੱਥੇ ਇਹ ਕੀ ਕਰਨ ਆਏ ਆ?
ਨਹੀਂ ਬਈ ਗੱਲ ਤਾਂ ਉਹੀ ਬਈ,
ਘੁੰਮਣ ਆਏ ਆ ਇਹ? ਘੁੰਮਣ ਜਾਣ, ਮਨਾਲੀ ਜਾਣ, ਸ਼ਿਮਲੇ ਜਾਣ
ਇਹ ਇਹ ਰਾਹ ਤੇ ਚੋਰੀਆਂ ਚੱਪੇ ਵੀ ਹੁੰਦੇ ਆ।
ਬਈ ਯਾਰ, ਕੀ ਨਹੀਂ ਹੁੰਦਾ, ਸਾਰਾ ਕੁਝ ਹੁੰਦਾ ਇੱਥੇ।
ਨਹੀਂ ਬਈ, ਜਦੋਂ ਇਹ ਰਾਹ ਸ਼ੱਕੀ ਰਾਹ ਸੁੰਨਾ ਰਾਹ, ਵੀ ਤੈਨੂੰ ਆਉਣ ਦੀ ਕੀ ਲੋੜ ਬਈ? ਤੁਸੀਂ ਨੰਗੇਜ ਹਾਲਤ ਵਿੱਚ ਤੁਹਾਨੂੰ ਫੜਿਆ ਗਿਆ।
ਕੀ ਪਤਾ ਬਈ ਯਾਰ ਇਹ ਕੀ ਪਤਾ ਗਲਤ ਕੰਮ ਕਰਨ ਆਏ ਆ, ਕੀ ਪਤਾ ਇਹ ਕਿਸੇ ਨੂੰ ਲੁੱਟਣ ਵੀ ਆਏ ਹੁਣ।
ਹੂੰ ਬਈ ਕੀ ਮਕਸਦ ਕੀ ਸੀ ਤੁਹਾਡਾ ਇੱਥੇ ਆਉਣ ਦਾ?
ਬਾਈ, ਇਹ ਤਾਂ ਗੱਲਾਂ ਬਾਤਾਂ ਕਰਨ ਆਏ ਸੀਗੇ।
ਨਹੀਂ ਗੱਲਾਂ ਬਾਤਾਂ ਕਰਨ ਨੂੰ ਬਈ, ਜਿਵੇਂ ਉਹ ਕਹੀ ਜਾਂਦੇ ਆ ਵੀ ਇੱਥੇ ਵਾਕਿਆ ਹੁੰਦੇ ਆ, ਵੀ ਤੁਸੀਂ ਇਹਨਾਂ ਨੇ ਅੱਜ ਗੱਡੀ ਰੋਕ ਲਈ ਬਈ ਤੁਸੀਂ
ਇਹਦੇ ਡੈਡੀ ਨੂੰ ਫੋਨ ਲਾਓ ਬਈ ਯਾਰ।
ਅਸੀਂ ਤਾਂ ਪਹਿਲੇ ਦਿਨ ਆਏ ਯਾਰ, ਸਾਨੂੰ ਕੀ ਪਤਾ ਪਹਿਲਾਂ ਕੀ ਹੋਣਾ।
ਤੈਨੂੰ ਇੱਥੇ ਆਉਣ ਦੇ ਮਤਲਬ ਕੀ ਬਣਿਆ? ਤੁਸੀਂ
ਅਸੀਂ ਤਾਂ ਜਾਂਦੇ ਸੀ ਗਾਂਹ ਗੱਲਾਂ ਬਾਤਾਂ, ਅਸੀਂ ਚੱਲ ਰੁਕ ਜਾਂਦੇ ਦਸ ਮਿੰਟ ਤੇ।
ਨਹੀਂ ਸੁੰਨੇ ਰਾਹਾਂ ਦੇ ਉੱਤੇ ਗੱਡੀ ਰੋਕ, ਤੁਸੀਂ ਨੰਗੇਜ ਹਾਲਤ ਵਿੱਚ ਕਾਹਤੋਂ ਸੀਗੇ ਫਿਰ?
ਨਗੇਜ ਤਾਂ ਐਵੇਂ ਮਰੀ ਜਾਂਦਾ ਸੀ ਤਾਂ ਕੋਈ ਨਗੇਜ 'ਚ ਨਹੀਂ।
ਨਹੀਂ ਬਈ
ਅਸੀਂ ਅੱਖੀਂ ਵੇਖਿਆ ਬਾਈ ਯਾਰ, ਨੰਗੇਜ ਹਾਲਤ ਦੇ ਵਿੱਚ ਸੀਗਾ ਇਹ, ਕੱਪੜੇ ਨਹੀਂ ਸੀ ਪਾਏ।
ਕੱਪੜੇ ਨਹੀਂ ਪਾਏ ਸੀ ਤੁਸੀਂ? ਵੀਡੀਓ ਵੀਡੀਓ ਬਣਾਈ ਕੋਈ ਇਹਦੀ?
ਨਹੀਂ, ਵੀਡੀਓ ਨਹੀਂ ਬਣਾਈ ਅਸੀਂ ਇਹਦੀ ਤੇ, ਪਰ ਇਹ ਇਹ ਬੰਦੇ ਦੋਨੇ ਹੀ, ਉਹ ਕੁੜੀ ਵੀ ਨੰਗੇਜ।
ਬਈ ਤੁਹਾਨੂੰ ਇਸ ਤੁਹਾਡੇ ਘਰੇ
ਜਾ ਤੂੰ ਐਂ ਕਰ, ਪਾਣੀ ਪਾਣੀ ਵੇਖ ਕੇ ਆ, ਪਾਣੀ ਵੇਖ ਆਉਂਦੇ ਬਈ।
ਪਾਣੀ ਲਾਇਆ ਵਾ ਬਈ?
ਹਾਂ ਪਾਣੀ ਲਾਇਆ, ਅਸੀਂ ਤਾਂ ਭੱਜ ਕੇ ਆਏ ਇੱਧਰ।
ਬਈ ਨਹੀਂ ਬਈ ਤੂੰ ਐਂ ਦੱਸ, ਤੁਹਾਡੇ ਘਰੇ ਪਤਾ?
ਕਾਹਦਾ?
ਬਈ ਤੁਹਾਡੀ ਗੱਲਬਾਤ ਦਾ।
ਹਾਂ ਤੇਰੇ ਡੈਡੀ ਦਾ ਨੰਬਰ ਦੇ ਯਾਰ,
ਗੱਲਬਾਤ ਦਾ ਤਾਂ ਪਤਾ ਹੀ ਆ।
ਤੁਹਾਡੇ ਡੈਡੀ ਦਾ ਨੰਬਰ ਦੇ ਤੇ ਗੱਲ ਬਈ ਅੱਜ ਨੰਬਰ ਲਿਖਾ ਦੇ ਡੈਡੀ ਦਾ।
ਤੇਰੇ ਡੈਡੀ ਦਾ ਨੰਬਰ ਦੇ।
ਲਾਓ ਬਈ। ਬਾਈ ਇੱਕ ਮਿੰਟ ਖੜ ਜਾਓ, ਇੱਕ ਮਿੰਟ, ਇੱਕ- ਮੈਨੂੰ ਫੋਨ ਦਿਓ ਇੱਕ ਮਿੰਟ।
ਲਾਵਾਂ
ਬਾਈ ਕੁੜੀ ਨੂੰ ਲਾਉਣਾ ਕਿ ਮੁੰਡੇ ਨੂੰ ਲਾਉਣਾ ਹੈਗਾ?
ਆ ਨੰਬਰ ਲਾਓ। ਹਾਂ, ਆਹ ਨੰਬਰ ਲਾਓ ਜੀ।
ਕੁੜੀ ਨੂੰ ਲਾਉਣਾ?
ਆਹ ਨੰਬਰ।
ਨਹੀਂ, ਤੁਸੀਂ ਕੁੜੀ ਦੇ ਫਾਦਰ ਨਾਲ ਗੱਲ ਕਰਨੀ ਚਾਹੁੰਦੇ ਕਿ ਮੁੰਡੇ ਦੇ?
ਹਾਂ ਹਾਂ ਹਾਂ, ਕੁੜੀ ਦੇ ਫਾਦਰ ਨਾਲ ਗੱਲ।
ਕੁੜੀ ਦੇ ਕੁੜੀ ਦੇ ਫਾਦਰ ਨਾਲ ਗੱਲ ਕਰਨੀ ਹੈ? ਲ- ਲਾਓ ਫੋਨ। ਆ ਆ ਲਓ ਬਈ। ਬਈ ਦਰਸ਼ਕੋ, ਆਪਾਂ ਕੁੜੀ ਦੇ ਪਿਓ ਨੂੰ ਫੋਨ ਲਾਇਆ, ਸਪੀਕਰ ਤੇ ਕਰ ਲਿਆ, ਕਰਦੇ ਆ ਗੱਲਬਾਤ ਬਈ ਕੀ ਆ ਕੀ ਨਹੀਂ, ਘਰੇ ਪਤਾ ਕਿ ਨਹੀਂ, ਕਿਉਂਕਿ ਗਲਤ ਕਰ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਈ ਅਹ, ਤੁਹਾਡੀ ਕੁੜੀ ਦਾ ਕੀ ਨਾਮ ਆ ਬਈ ਅੰਕਲ ਜੀ?
ਉਹ ਰੇਨੂ ਆ ਜੀ।
ਰੀਨੂ।
ਹਾਂਜੀ।
ਰੀਨੂ ਆ ਤੇਰਾ ਨਾਂ?
ਤੁਹਾਡਾ ਨਾਂ ਰੀਨੂ ਆ?
ਹਾਂ ਜੀ।
ਬਈ ਅਹ, ਅੱਜ ਤੁਹਾਡੇ ਘਰੇ ਕਹਿ ਕੇ ਰੀਨੂ ਕਿੱਥੇ ਗਈ ਵੀ ਆ?
ਉਹ ਤਾਂ ਆਪਦੀ ਸਹੇਲੀ ਕੇ ਘਰੇ ਗਈ ਵੀ ਹੈ।
ਕੀ ਕਰਨਾ?
ਉਹ ਬਸ ਉਦਾਂ ਹੀ ਗਈ ਵੀ ਹੈਗੀ।
ਤੁਹਾਨੂੰ ਅਸੀਂ ਅੱਜ ਇੱਕ ਗੱਲ ਦੱਸਣੀ ਚਾਹੁੰਦੇ ਆ ਜੀ।
ਦੱਸੋ ਜੀ।
ਅਹ ਖਤਾਨਾ ਦੇ ਵਿੱਚ ਸੁੰਨ ਸੰਨ ਸੁੰਨਾ ਰਾਹ ਸੀਗਾ ਜਮਾ, ਡਰੈਨ ਦੇ ਉੱਤੇ ਕਿਸੇ ਮੁੰਡੇ ਦੇ ਨਾਲ ਨਗੇਜ ਹਾਲਤ ਦੇ ਵਿੱਚ ਗੱਡੀ 'ਚ ਫੜੀ ਗਈ ਹੈ ਤੁਹਾਡੀ ਕੁੜੀ।
ਅੱਛਾ।
ਤੇ ਹੁਣ ਫਿਰ ਤੁਸੀਂ ਕੀ ਕਹਿਣਾ ਚਾਹੋਗੇ ਵੀ ਤੁਹਾਡੇ ਤੁਹਾਨੂੰ ਇਹਨੇ ਦੱਸਿਆ ਕੋਈ ਵੀ ਕਿਸੇ ਨਾਲ ਗੱਲ ਕਰਦੀ ਹੈ ਜਾਂ ਕਿਵੇਂ, ਜਾਂ ਕੁਛ ਘਰੇ ਪਤਾ ਤੁਹਾਡੇ?
ਨਾ ਜੀ, ਸਾਨੂੰ ਤਾਂ ਪਤਾ ਨਹੀਂਗਾ ਜੀ।
ਤੇ ਤੇ ਬਈ ਨਹੀਂ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਹੁਣ ਫਿਰ- ਫਿਰ ਹੁਣ ਤੁਹਾਡੀ ਕੁੜੀ ਦਾ ਤੇ-
ਸਾਡੀ ਕੁੜੀ ਨਹੀਂ ਹੋਣੀ।
ਇਹਨਾਂ ਨੂੰ ਬਾਈ ਫੜ ਕੇ ਰੱਖ ਇੱਥੇ, ਇੱਥੇ ਹੀ ਆ ਗਿਆ ਮੈਂ, ਮਾਰ ਕੇ ਸਿੱਟ ਕੇ ਜਾਊਂ ਖਤਾਨਾ 'ਚ ਇਹਨਾਂ ਨੂੰ ਮੈਂ।
ਮੁੰਡਾ ਕਿਹੜਾ ਇਹਨਾਂ ਦਾ? ਮੁ- ਮੁੰਡਾ ਕਿਹੜਾ ਦੇ ਪਤਾ ਕੁਛ ਮਾੜਾ?
ਨਹੀਂ, ਤੁਹਾਨੂੰ ਮੁੰਡੇ ਦਾ ਪਤਾ ਕੋਈ, ਕੁੜੀ ਦਾ ਕੋਈ ਰਿਸ਼ਤੇ
ਰਿਸ਼ਤਾ ਰੁਸ਼ਤਾ ਕੀਤਾ ਕੁੜੀ ਦਾ?
ਨਾ ਨਾ, ਸਾਨੂੰ ਨਹੀਂ ਪਤਾ ਜੀ।
ਰਿਸ਼ਤਾ ਰੁਸ਼ਤਾ ਕੀਤਾ ਬਾਈ ਕੁੜੀ ਦਾ?
ਰਿਸ਼ਤਾ ਰੁਸ਼ਤਾ ਕੀਤਾ ਕੋਈ?
ਕਿਸੇ ਪਾਸੇ ਨਹੀਂ ਰਸਤਾ ਰੁਸਤਾ ਕਿਤੇ।
ਬਾਈ ਇੱਕ ਮਿੰਟ, ਆਹ ਜਿਹੜੇ ਮੁੰਡਿਆਂ ਨੇ ਫੜਿਆ ਨਾ, ਇਹਨਾਂ ਨਾਲ ਮਾੜੀ ਜਿਹੀ ਗੱਲ ਕਰੋ।
ਬਾਈ ਅਸੀਂ ਪਾਣੀ ਲਾਈ ਜਾਂਦੇ ਸੀ, ਮੈਂ ਤਾਂ ਮੇਰਾ ਭਰਾ, ਤੇ ਇਹਨਾਂ ਨੇ ਖਤਾਨਾਂ ਦੇ ਵਿੱਚ ਲਿਆ ਕੇ ਗੱਡੀ ਰੋਕ ਲਈ, ਤੇ ਜਦੋਂ ਇਹ ਹਿੱਲੀ ਗੱਡੀ ਤਾਂ ਅਸੀਂ ਕੋਲ ਆਏ ਗੱਡੀ ਦੇ।
ਹਾਂਜੀ। ਹਾਂਜੀ। ਅੱਛਾ ਜੀ।
ਤੇ ਗੱਡੀ ਦੇ ਜਦੋਂ ਅਸੀਂ ਕੋਲ ਆਏ ਤਾਂ ਬਾਈ ਅਸੀਂ ਇਹ ਇਹ ਗੱਲ ਜੋ ਉਹਨਾਂ ਨੂੰ ਕਹੀ ਵੀ ਐਂ ਕਰਕੇ ਵੀ ਤੁਸੀਂ ਇੱਥੇ ਹੀ ਕਰਦੇ ਹੋ, ਦੋਵੇਂ ਕੱਪੜਿਆਂ ਤੋਂ ਨੰਗੇਜ ਹੋਏ ਪਏ ਸੀਗੇ। ਤੇ ਕਹਿੰਦੇ ਆ ਸਾਡਾ ਤਾਂ ਸਾਡਾ ਅਸੀਂ ਤਾਂ ਕਹਿੰਦਾ ਨਿਆਰੇ ਲੈਣ ਆਏ ਆ, ਸਾਡਾ ਤਾਂ ਵਿਆਹ
ਬਾਈ ਇਹ ਫੜ ਕੇ ਰੱਖਿਓ, ਅਸੀਂ ਆ ਗਏ, ਇੱਥੇ ਆ ਗਏ।
ਘੁੰਮਣ ਆਏ ਆ।
ਹੋਣਾ, ਘੁੰਮਣ ਆਏ ਆ। ਵੀ ਤੁਸੀਂ ਦੱਸੋ ਗੰਦੇ ਕਾਲੇ ਨਾਲੇ ਤੇ ਘੁੰਮਣ ਆਏ ਆ ਬਈ ਇਹ?
ਬਾਈ ਬਣ ਕੇ ਇੱਥੇ ਫੜ ਕੇ ਰੱਖੀ, ਮੈਂ ਆਉਣਾ। ਉਹ ਮੁੰਡਿਆ ਕੱਢ ਰਫਲ, ਕੱਢ ਰਫਲ, ਰਫਲ ਕੱਢ ਤੂੰ ਇਹਨਾਂ ਨੂੰ ਅੱਜ ਮਾਰ
ਫੜੇ ਹੋਇਆ ਕੋਈ ਨਾ ਬਾਈ ਤੁਸੀਂ ਆ- ਰਫਲ ਨਹੀਂ ਬਾਈ, ਕੋਈ ਨਾ।
ਬਾਈ ਇੱਕ ਮਿੰਟ ਬਾਈ, ਚਲੋ ਬਾਈ ਇਹ ਕੁੜੀ ਦੇ ਪਿਓ ਨਾਲ ਗੱਲ ਕੀਤੀ ਹੈ।
ਵੇਖ ਲੈ ਬਈ, ਕੁੜੀ ਦਾ ਪਿਓ ਵੇਖ ਲਓ ਕੀ ਬੋਲੀ।
ਬਾਈ ਕੁੜੀਏ, ਤੇਰਾ ਪਿਓ ਤਾਂ ਕਹਿ ਰਿਹਾ ਘਰੇ ਨਹੀਂ ਪਤਾ, ਵੀ ਤੂੰ ਕਹਿ ਰਹੀ ਹੈ ਬਈ ਬਈ ਅਸੀਂ ਘੁੰਮਣ ਆਏ ਆ ਜਾਂ ਸਾਡਾ ਵਿਆਹ ਹੋਣਾ।
ਹਾਂ, ਅਸੀਂ ਘੁੰਮਣ ਹੀ ਆਏ ਹਾਂ।
ਨਹੀਂ, ਤੇਰੇ ਘਰੇ ਪਤਾ ਨਹੀਂ ਕਿ ਪਤਾ?
ਪਤਾ।
ਤੇ ਤੇਰਾ ਤੇਰੇ ਫਾਦਰ ਨਾਲ ਗੱਲ ਕੀਤੀ ਆ, ਉਹ ਤਾਂ ਕਹਿੰਦਾ ਉਹਦਾ ਉਹਨਾਂ ਨੇ ਕਿਹਾ ਕਿ ਵੀ ਤੁਸੀਂ ਕੁੜੀ ਕੋਲੇ ਗਏ ਆ ਕਿਸੇ ਕੋਲੇ।
ਤੁਸੀਂ ਉਹਨਾਂ ਨੂੰ ਫੋਨ ਲਾ ਕੇ ਕਹਿ ਦਿਓ।
ਫੋਨ ਹੁਣ ਲਾਇਆ ਸੀਗਾ, ਉਹ ਤਾਂ ਕਹਿੰਦੇ ਤੁਸੀਂ ਘਰੇ ਆਏ ਕਹਿ ਕੇ ਆਏ ਵੀ ਅਸੀਂ ਕੁੜੀ ਨਾਲ ਮੈਰਿਜ ਤੇ ਚੱਲੇ ਆ, ਤੇ ਤੁਸੀਂ ਫਿਰਦੇ ਤਾਂ ਇੱਥੇ ਖਤਾਨਾਂ ਦੇ ਵਿੱਚ ਆ।
ਹਾਂਜੀ ਹਾਂਜੀ। ਪਲੀਜ਼ ਤੁਸੀਂ ਉਹਨਾਂ ਨੂੰ ਕਹਿ ਦਿਓ ਕੋਈ ਹੋਰ ਸੀ ਉਹ।
ਵੇਖੋ ਬਾਈ, ਕੁੜੀ ਡਰ ਰਹੀ ਹੈ, ਕਹਿੰਦੀ ਪਲੀਜ਼ ਤੁਸੀਂ ਉਹਨਾਂ ਨੂੰ ਕਹਿ ਦਿਓ ਵੀ ਕੋਈ ਹੋਰ ਆ, ਕਿਉਂਕਿ ਫੜੇ ਗਏ। ਬਾਈ ਹੁਣ ਤੂੰ ਕੀ ਕਹਿਣਾ ਚਾਹੁੰਦਾ ਬਈ ਕੁੜੀ ਦਾ ਫਾਦਰ ਇੱਥੇ ਆ ਰਿਹਾ ਹੈਗਾ? ਸੋ
ਬਈ ਯਾਰ ਮੇਰੀ ਗੱਲ ਸੁਣ, ਚੱਲ ਗਲਤੀ ਹੋ ਗਈ ਸਾਤੋਂ, ਕਾਹਨੂੰ ਨਹੀਂ ਉਹ ਕਰਦੇ, ਪਰ ਇਹਨਾਂ ਦੇ ਕਾਹਨੂੰ ਵੀ ਉਹ ਘਰੇ ਕਲੇਸ਼ ਪਾਉਣਾ।
ਵੀ ਗਲਤੀ ਘਰੇ ਕਲੇਸ਼ ਦੀ ਗੱਲ ਨਹੀਂ ਬਾਈ, ਤੁਸੀਂ ਮੰਨਦੇ ਆ ਕੰਮ ਗਲਤ ਹੈ?
ਤੇ ਚਲ ਉਹ ਤਾਂ ਹੋ ਗਈ ਗਲਤ, ਮੰਨਦੇ ਆ।
ਨਹੀਂ, ਨੰਗੇਜ ਹਾਲਤ ਵਿੱਚ ਸੀਗੇ।
ਤੁਸੀਂ ਗਲਤੀ ਆ ਸਾਡੀ, ਤੁਸੀਂ ਉਹਨਾਂ ਨੂੰ ਕਹਿ ਦਿਓ
ਨਹੀਂ ਨਗੇਜ ਤਾਂ ਨਹੀਂ, ਚੱਲ ਸਾਡੀ ਗਲਤੀ ਹੋ ਗਈ।
ਹਾਂ
ਨਾ ਉਹ ਉਹਦਾ ਭੁਲੇਖਾ ਪੈ ਗਿਆ ਸਾਨੂੰ।
ਉਹ ਤੇ ਹੁਣ ਕਿਉਂ ਹੁਣ ਕਿਉਂ ਡਰੀ ਜਾਂਦੇ, ਹੁਣ ਕਿਉਂ ਡਰੀ ਜਾਂਦੇ ਤੁਸੀਂ?
ਉਹ ਅਸੀਂ ਤਾਂ ਵੈਸੇ ਹੀ ਆਏ ਸੀ, ਅਸੀਂ ਤਾਂ ਇੱਥੇ।
ਵੈਸੇ ਆਏ। ਹੁਣ ਤੇਰੇ ਡੈਡੀ ਨੂੰ ਫੋਨ ਲਾਇਆ, ਉਹ ਕਹਿੰਦਾ ਰੀਨਾ ਸਾਡੀ ਕੁੜੀ ਮਿਲਣ ਗਈ ਹੈ, ਤੇ ਤੁਸੀਂ ਫਿਰਦੇ ਇੱਥੇ।
ਤੁਸੀਂ ਉਹਨਾਂ ਨੂੰ ਫੋਨ ਲਾ ਦਿਓ।
ਤੈਨੂੰ ਸ਼ਰਮ ਨਹੀਂ ਆਉਂਦੀ? ਤੇਰੇ ਮਾਂ ਪਿਓ ਤੈਨੂੰ ਇੰਨਾ ਪੜ੍ਹਾ ਲਿਖਾ ਕੇ ਤੈਨੂੰ ਇੱਥੇ ਕਾਬਲ ਬਣਾਉਣਾ ਚਾਹੁੰਦੇ ਆ, ਤੇ ਤੂੰ ਇਹਦੇ ਨਾਲ ਫਿਰਦੀ ਹੈ। ਕਿੰਨੇ ਸਾਲ ਦੀ ਉਮਰ ਇਹਨਾਂ ਪੁੱਛੀ ਬਈ ਇਹਨਾਂ ਦੀ?
ਐਡੇ ਚੰਗੇ ਤਾਂ ਤੁਸੀਂ ਵੀ ਨਹੀਂ।
ਬਾਈ ਇੱਕ ਮਿੰਟ, ਬਾਈ ਤੇਰੀ ਉਮਰ ਕਿੰਨੀ ਹੈ?
ਮੇਰੀ ਪੱਚੀ ਸਾਲ ਦੀ।
ਪੜ੍ਹ ਰਿਹਾ ਕਿ ਨਹੀਂ ਪੜ੍ਹ ਰਿਹਾ?
ਨਹੀਂ, ਪੜ੍ਹ ਹਟੇ।
ਪੜ੍ਹ ਹਟ ਗਿਆ।
ਹੂੰ।
ਤੁਸੀਂ ਤੁਹਾਡੀ ਕਿੰਨੀ ਉਮਰ ਹੈ?
ਉੱਨੀ ਸਾਲ ਦੀ।
ਦਰਸ਼ਕੋ, ਉੱਨੀ ਸਾਲ ਦੀ ਕੁੜੀ ਹੈ। ਵੇਖੋ ਬਾਈ ਕੀ ਕੁਛ ਕਰਦੇ ਫਿਰਦੇ ਆ।
ਸ਼ਰਮ ਨਹੀਂ ਆਉਂਦੀ ਸਾਨੂੰ?
ਦੋ ਮੁੰਡੇ ਆ, ਇਹਨਾਂ ਨੇ ਫੜਿਆ ਬਾਈ। ਚਲੋ ਕੈਮਰੇ ਦੇ ਮੂਹਰੇ ਤੁਸੀਂ ਡਰਨਾ ਨਹੀਂ। ਇਹ ਮੁੰਡਿਆਂ ਨੇ ਬਾਈ ਇਹਨਾਂ ਨੂੰ ਸੁੰਨਸਾਨ ਰਾਹ ਦੇ ਉੱਤੇ ਫੜਿਆ। ਕੁੜੀ ਦੇ ਘਰੇ ਗੱਲ ਕੀਤੀ ਆ, ਮਾਂ ਪਿਓ ਕਹਿੰਦੇ ਵੀ ਘਰੇ ਕਹਿ ਕੇ ਗਈ ਹੈ ਕੁੜੀ ਵੀ ਮੈਂ ਕਿਸੇ ਕੁੜੀ ਨਾਲ ਮੈਰਿਜ ਤੇ ਚੱਲੀ ਹੈ, ਪਰ ਫਿਰਦੀ ਹੈ ਇੱਥੇ ਆਸ਼ਕ ਦੇ ਨਾਲ।
ਇਹੋ ਜਿਹੀਆਂ
ਪਿੰਡ ਵਾਲੇ ਮੁੰਡਿਆਂ ਨੇ ਫੜਿਆ ਬਈ। ਹੁਣ ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਆ ਕਿ ਇਹਨਾਂ ਦੇ ਕੋਈ ਕਾਨੂੰਨੀ ਕਾਰਵਾਈ ਕਰਾਉਣਗੇ ਜਾਂ ਘਰਦਿਆਂ ਨੂੰ ਸੱਦਣਗੇ। ਆਪਾਂ ਮੁੰਡਿਆਂ ਨਾਲ ਗੱਲ ਕਰਦੇ ਆ ਬਈ।
ਬਈ ਇਹਦੇ ਘਰ ਦੇ ਆਉਣਗੇ, ਅਸੀਂ ਉਹਨਾਂ ਕੋਲ ਇਹਨਾਂ ਨੂੰ ਲਿਆਵਾਂਗੇ, ਅਸੀਂ ਥਾਣੇ ਜ਼ਰੂਰ ਲੈ ਕੇ ਜਾਵਾਂਗੇ ਇਹਨਾਂ ਨੂੰ ਤੇ ਪੁਲਿਸ ਦੀ ਪੁਲਿਸ ਨੂੰ ਵੀ ਦੱਸਾਂਗੇ ਇੱਥੇ ਗੱਡੀਆਂ ਖੜਦੀਆਂ ਬਈ, ਅਸੀਂ ਛਿੱਤਰ ਪਰੋਲਾ ਕਰਿਆ ਕਰਾਂਗੇ।
ਹੂੰ ਹਾਂ ਵਿੱਚ ਨਹੀਂ, ਇੱਥੇ ਤੁਸੀਂ ਪੁਲਿਸ ਨੂੰ ਦੱਸਿਆ ਪਹਿਲਾਂ ਵੀ ਇੱਥੇ ਚੋਰੀਆਂ ਚਾਰੀਆਂ ਹੁੰਦੀਆਂ?
ਬਾਈ ਬਥੇਰੀ ਵਾਰੀ ਦੱਸਿਆ ਪੁਲਿਸ ਪੁਲਿਸ ਪਲਸ ਦਾ ਬਈ ਯਾਰ ਮੈਂ ਪੁਲਿਸ ਨੂੰ ਬਥੇਰਾ ਗਿਆ, ਉਹ ਤਾਂ ਉਹਨਾਂ ਪਿੱਛੇ ਫਿਰਦੇ ਆ, ਕਾਲੇ ਪਾਣੀ ਵਾਲੇ ਜਿਹੜੇ ਰੋਕਦੇ ਫਿਰਦੇ ਆ ਵਿਚਾਰੇ,
ਪੁਲਿਸ ਨੂੰ ਮੈਂ ਕਹੂੰਗੀ ਸਾਨੂੰ ਘੇਰਿਆ ਇਹਨਾਂ ਨੇ।
ਹਾਂ,
ਉਹਨਾਂ ਪਿੱਛੇ ਫਿਰਦੇ ਆ ਤੇ ਇਹੋ ਜਿਹਿਆਂ ਨੂੰ ਕੋਈ ਰੋਕਦਾ ਨਹੀਂ ਪਿਆ। ਤੁਸੀਂ ਇਹ ਦੱਸੋ ਮੈਨੂੰ, ਉਹ ਚੰਗੀ ਚੰਗੀ ਗੱਲ ਕਰਦੇ ਕਿ ਮਾੜੀ ਗੱਲ ਕਰਦੇ ਆ?
ਆ ਉਹਨੇ ਨਜ਼ਰਬੰਦ ਕੀਤਾ।
ਉਹ ਉਹਨਾਂ ਨੂੰ ਨਜ਼ਰ ਬੰਦ ਕੀਤਾ ਪਿਆ।
ਹੂੰ ਕੀ ਮਤਲਬ ਕਾਲੇ ਪਾਣੀ ਨਾਲ?
ਉਹ ਵੱਡੇ ਵੱਡੇ ਜਿਹੜੇ ਆਪਣੇ ਲੀਡਰ ਆਗੂ ਆ, ਉਹਨਾਂ ਨੂੰ ਉਹਨਾਂ ਦੇ ਘਰਾਂ ਦੇ ਮੂਹਰੇ ਗੱਡੀਆਂ ਲਾ ਕੇ ਪੁਲਿਸ ਵਾਲਿਆਂ ਦੇ ਰੋਕੀ ਬੈਠੇ ਆ ਉਹਨਾਂ ਨੂੰ, ਤੇ ਉਹਨਾਂ ਨੂੰ ਕਿਉਂ ਨਹੀਂ ਜਾਣ ਦਿੰਦੇ?
ਹਾਂ ਹਾਂ
ਪਾਣੀ ਤਾਂ ਅਕਸਰ ਸਾਰੇ ਹੀ ਪੀਂਦੇ ਆ, ਤੇ ਇਹੋ ਜਿਹੀਆਂ ਗੰਦਾਂ ਨੂੰ ਕੋਈ ਰੋਕਦਾ ਨਹੀਂ ਪਿਆ।
ਹਾਂ ਤੇ ਬਈ ਜਿਹੜੇ ਆਹ ਕੰਮ ਕਰੇ ਫਿਰਦੇ
ਉਹ ਉਹ ਗੰਦ ਪਾਣੀ ਨੂੰ ਰੋਕਣਾ ਚਾਹੀਦਾ ਤੇ ਇਹਨੂੰ ਵੀ ਰੋਕਣਾ ਚਾਹੀਦਾ।
ਬਈ। ਦਰਸ਼ਕੋ ਵੇਖੋ, ਮੁੰਡੇ ਨੇ ਬਹੁਤ ਸੋਹਣੀ ਗੱਲ ਕੀਤੀ ਹੈ, ਕਹਿੰਦਾ ਕਾਲੇ ਪਾਣੀਆਂ ਦਾ ਮੁੱਦਾ ਚੱਲੀ ਜਾਂਦਾ, ਪੁਲਿਸ ਦਾ ਜਿਹੜੇ
ਇਹਨਾਂ ਨੂੰ ਗੱਡੀ ਵਿੱਚ ਬਹਾ ਯਾਰ, ਗੱਡੀ 'ਚ ਬਹਾ, ਗੱਡੀ
ਬਾਈ ਬਾਈ ਗੱਡੀ 'ਚ ਬਹਿ ਕੇ ਬਾਈ ਵੇਖੋ ਬਾਈ ਪਿੰਡ ਵਾਲੇ ਗੱਡੀ 'ਚ ਬਹਾ ਕੇ ਇਹਨਾਂ ਨੂੰ ਲਿਜਾ ਰਹੇ ਆ।
ਗੱਡੀ 'ਚ ਬਹਾ,
ਤੁਹਾਨੂੰ ਅਸੀਂ ਦੱਸਣਾ ਚਾਹੁੰਦੇ ਆ, ਗੱਡੀ ਦੇ ਵਿੱਚ ਬਹਾ ਲਿਆ ਜੋੜੀ ਨੂੰ ਤੇ ਮੁੰਡੇ ਨੇ ਕਿਹਾ, ਬਹੁਤ ਵਧੀਆ ਗੱਲ ਕੀਤੀ ਹੈ ਮੁੰਡੇ ਨੇ।
ਬਹਾ
ਬਾਈ ਬਾਈ ਇੱਕ ਬਾਈ ਕੁੜੀ ਨੂੰ ਹਾਂਜੀ
ਚੱਲ ਅੰਦਰ ਬਹਿ ਜਾ। ਕੋਈ ਨਾ ਬਈ, ਅੰਦਰ ਬਾਤਾ ਹੁਣ ਅਸੀਂ ਜਦੋਂ ਦੇ ਮਾਂ ਪਿਓ ਆ ਗਏ ਬਈ ਮੂਹਰੇ ਕਰ ਦਾਂਗੇ।
ਦੇਖੋ ਬਈ ਦਰਸ਼ਕੋ, ਮੁੰਡਿਆਂ ਨੇ ਗੱਡੀ ਦੇ ਵਿੱਚ ਜੋੜੀ ਨੂੰ ਬਹਾ ਲਿਆ। ਬਾਈ ਹੁਣ ਤੁਸੀਂ ਕੀ
ਅਸੀਂ ਬਈ ਕੁਛ ਨਹੀਂ, ਇਹਨਾਂ ਨੂੰ ਉੱਥੇ ਮੋਟਰ ਕੋਲ ਲੈ ਕੇ ਚੱਲਦੇ ਹਾਂ, ਉੱਥੇ ਇਹਨਾਂ ਨੂੰ ਬਹਾਵਾਂਗੇ।
ਹੂੰ ਹੂੰ
ਜਦੋਂ ਇਹਦੇ ਮਾਂ ਪਿਓ ਆ ਗਏ, ਅਸੀਂ ਉਹਨਾਂ ਨੂੰ ਲੋਕੇਸ਼ਨ ਲੋਕੇਸ਼ਨ ਭੇਜਦੇ ਹਾਂ, ਉੱਥੇ ਸੱਦਦੇ ਹਾਂ, ਤੇ ਤੁਸੀਂ ਵੀ ਖਬਰ ਲਾਇਓ ਜਦੋਂ ਉੱਥੇ ਹੀ ਰਹੋ ਸਾਡੇ ਕੋਲ, ਠੀਕ ਆ?
ਗੱਲਬਾਤ ਕਰਦੇ ਆ। ਠੀਕ ਹੈ ਬਾਈ।
ਅਸੀਂ ਲੈ ਕੇ ਜਾਂਦੇ ਹਾਂ ਗੱਡੀ।
ਬਾਈ ਦਰਸ਼ਕੋ ਵੇਖੋ ਬਾਈ, ਮੁੰਡੇ ਨੇ ਜਿਹੜੇ ਨੇ ਫੜਿਆ ਸੀਗਾ, ਉਹ ਕਹਿੰਦੇ ਅਸੀਂ ਗੱਡੀ ਲੈ ਕੇ ਜਾਂਦੇ ਹਾਂ, ਮੋਟਰ ਤੇ ਗੱਡੀ ਰੱਖਾਂਗੇ, ਅਸੀਂ ਗੱਲਬਾਤ ਕਰਾਂਗੇ। ਗੱਡੀ ਤੁਰ ਰਹੀ ਆ, ਵੇਖੋ ਮੁੰਡਾ ਕੁੜੀ ਫੜੇ ਗਏ ਆ ਨਗੇਜ ਹਾਲਤ ਦੇ ਵਿੱਚ। ਕੁੜੀ ਨੇ ਘਰੇ ਕਿਹਾ ਸੀਗਾ ਬਈ ਮੈਂ ਕੁੜੀ ਦੇ ਨਾਲ ਕਿਸੇ ਮੈਰਿਜ ਤੇ ਚੱਲੀ ਆ, ਪਰ ਫਿਰਦੀ ਆਪਣੇ ਆਸ਼ਿਕਾਂ ਨਾਲ ਡਰੇਨ ਤੇ ਸੁੰਨੇ ਰਾਹਾਂ ਤੇ ਘੁੰਮਦੀ। ਸੋ ਦਰਸ਼ਕੋ, ਜਿਹੜੀ ਤੁਸੀਂ ਕੀ ਕਹਿਣਾ ਚਾਹੋਗੇ ਇਹੋ ਜਿਹੀਆਂ ਕੁੜੀਆਂ ਬਾਰੇ ਜਿਹੜੀਆਂ ਘਰੇ ਝੂਠ ਬੋਲ ਕੇ ਆਪਣੇ ਆਸ਼ਿਕਾਂ ਨਾਲ ਘੁੰਮਦੀਆਂ ਫਿਰਦੀਆਂ? ਤੁਹਾਡੇ ਸਾਹਮਣੇ ਅਸੀਂ ਇੱਕ ਕੌੜਾ ਸੱਚ ਲੈ ਕੇ ਆਂਦਾ, ਜਿਹੜੀਆਂ ਕੁੜੀਆਂ ਘਰੇ ਗੱਪ ਮਾਰ ਕੇ ਆਉਂਦੀਆਂ ਤੇ ਫਿਰਦੀਆਂ ਇੱਥੇ ਆਪਦੇ ਆਸ਼ਿਕਾਂ ਨਾਲ ਰਹਿੰਦੀਆਂ। ਤੁਸੀਂ ਇਸ ਗੱਲ ਨੂੰ ਕੀ ਕੀ ਕਹਿਣਾ ਚਾਹੋਗੇ?
ਸਾਈਡ ਤੇ ਹੋ ਕੇ ਬੋਲ ਲਾ ਦੋ ਮਿੰਟ,
ਬਸ ਹਾਂ, ਬਸ ਇੱਧਰ ਨੂੰ ਕਰ ਲੈ ਸਾਈਡ, ਮੈਂ ਇੱਥੇ ਕਹਿ ਦੂੰ ਬਸ।
ਇੱਧਰ ਹੋ ਕੇ ਬੋਲ।
ਇੱਥੇ ਵੀਡੀਓ ਰੋਕੀ, ਵੀਡੀਓ ਰੋਕ ਦੇ, ਵੀਡੀਓ ਰੋਕ ਦੇ, ਵੀਡੀਓ ਰੋਕ ਦੇ। ਕਿੰਨੇ ਮਿੰਟ? ਦਰਸ਼ਕੋ, ਜਿਹੜੇ ਪਿੰਡ ਵਾਲੇ ਮੁੰਡੇ ਸੀਗੇ ਉਹਨਾਂ ਨੇ ਫੜ ਕੇ ਮੁੰਡਾ ਕੁੜੀ ਨੂੰ ਆਪਦੇ ਖੇਤ ਮੋਟਰ ਤੇ ਲੈ ਗਿਆ। ਉਹ ਕਹਿੰਦੇ ਸੀ ਇਹਨਾਂ ਦੇ ਮਾਂ ਪਿਓ ਨਾਲ ਗੱਲ ਕਰਕੇ ਫਿਰ ਭੇਜਾਂਗੇ। ਸੋ ਦਰਸ਼ਕੋ, ਅਸੀਂ ਤੁਹਾਨੂੰ ਇੱਕ ਗੱਲ ਦੱਸਣੀ ਚਾਹੁੰਦੇ ਆ ਵੀ ਜਿਹੜੇ ਮੰਨ ਲਾ ਕੁੜੀਆਂ ਜਾਂ ਮੁੰਡੇ ਪੜ੍ਹਾਈ ਕਰ ਰਹੇ ਆ, ਜਿਵੇਂ ਮੰਨ ਲਓ ਕੁੜੀ ਦੇ ਫਾਦਰ ਨੇ ਦੱਸਿਆ ਵੀ ਘਰੇ ਤਾਂ ਉਹਨੇ ਇਹ ਗੱਲ ਕਹੀ ਹੈ ਮੈਂ ਕੁੜੀ ਨਾਲ ਕਿਸੇ ਮੈਰਿਜ ਤੇ ਜਾ ਰਹੀ ਆ, ਪਰ ਫਿਰਦੀ ਆਪਣੇ ਆਸ਼ਿਕ ਨਾਲ ਸੁੰਨੇ ਰਾਹਾਂ ਦੇ ਉੱਤੇ। ਤੁਸੀਂ ਕੀ ਕਹਿਣਾ ਚਾਹੋਗੇ ਜਿਹੜੀਆਂ ਮਾਂ ਪਿਓ ਕੁੜੀਆਂ ਨੂੰ ਖੁੱਲ੍ਹ ਦਿੰਦੇ ਆ ਪੜ੍ਹਨ ਦੀ, ਪਰ ਕੁੜੀਆਂ ਇਹ ਗਲਤ ਕੰਮ ਕਰ ਰਹੀਆਂ?
ਸਾਡੀ ਹੱਥ ਜੋੜ ਕੇ ਬੇਨਤੀ ਹੈ, ਜੇ ਕੁੜੀਆਂ ਨੂੰ ਖੁੱਲ੍ਹ ਦਿੱਤੀ ਹੈ, ਜਿਵੇਂ ਫ- ਮਾਂ ਪਿਓ ਪਾਲਦੇ ਪਲੋਸਦੇ ਆ ਤੁਹਾਨੂੰ, ਜੇ ਤੁਹਾਨੂੰ ਪੜ੍ਹਾਉਂਦੇ ਆ ਤਾਂ ਆਪਦੇ ਪੜ੍ਹਾਈ ਵੱਲ ਧਿਆਨ ਦਿਓ, ਜੇ ਗਲਤ ਕੰਮਾਂ ਵਿੱਚ ਨਾ ਪਵੋ। ਸਾਡੀ ਬੇਨਤੀ ਹੈ, ਜੇ ਸਾਡੀ ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰ ਦਿਓ ਤੇ ਲਾਈਕ ਕਮੈਂਟ ਕਰੋ, ਚੈਨਲ ਸਬਸਕ੍ਰਾਈਬ ਕਰ ਲਿਓ। ਜਿਵੇਂ ਜੋੜੀ ਫੜੀ ਗਈ ਹੈ, ਸਾਡੀ ਮਾਂ ਪਿਓ ਨੂੰ ਬੇਨਤੀ ਹੈ ਵੀ ਆਪਦੇ ਬੱਚਿਆਂ ਤੇ ਨਿਗਾਹ ਰੱਖਿਆ ਕਰੋ, ਉਹਨਾਂ ਦੇ ਪਿੱਛੇ ਜਾਇਆ ਕਰੋ। ਚੈਨਲ ਸਬਸਕ੍ਰਾਈਬ ਕਰ ਲਿਓ। ਧੰਨਵਾਦ ਜੀ।